ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਮੈਂ ਗੁਰਤੇਜ ਸਿੰਘ ਤੇ ਤੁਸੀਂ ਜੁੜੇ ਹੋ ਦੋਸਤੋ Kamalu dairy farm ਤੇ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਲਾਲਿਆਣਾ, ਇਸ ਪਿੰਡ ਨੂੰ ਤਹਿਸੀਲ ਤਲਵੰਡੀ ਸਾਬੋ ਪੈਂਦੀ ਹੈ ਤੇ ਜ਼ਿਲ੍ਹਾ ਬਠਿੰਡਾ ਹੈ। ਤਲਵੰਡੀ ਸਾਬੋ ਸੱਤ ਅੱਠ ਕਿਲੋਮੀਟਰ ਹੈ ਤੇ ਨੇੜੇ ਇਹਦੇ ਪਿੰਡ ਜੱਜਲ, ਬੰਗੀਆਂ, ਮਾਹੀ ਨੰਗਲ, ਕਮਾਲੂ, ਇਹ ਪਿੰਡ ਇਹਦੇ ਬਿਲਕੁਲ ਨੇੜੇ ਰਹਿ ਜਾਂਦੇ ਆ। ਅੱਜ ਜਿਹੜੀ ਵੀਡੀਓ ਦਿਖਾ ਰਿਹਾ ਦੋਸਤੋ, ਸਾਹਮਣੇ ਬੂਰੀ ਝੋਟੀ ਹੈ ਜਿਹੜੀ ਦੂਜਾ ਸੂਆ ਸੂਈ ਹੈ। ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ। ਦੋਸਤੋ, ਜਿਹੜੇ ਵੀ ਵੀਰ ਨੂੰ ਚੰਗੀ ਲੱਗੀ, ਤਸੱਲੀ ਕਰਨਾ ਤੁਹਾਡਾ ਹੱਕ ਬਣਦਾ, ਕਿਉਂਕਿ ਤੁਸੀਂ ਪੈਸੇ ਲਾਉਣ ਵਾਲੀ ਧਿਰੋਂ, ਤੇ ਪ੍ਰੋਪਰ ਜਾਣਕਾਰੀ ਆਪਾਂ ਬਾਈ ਤੋਂ ਪੁੱਛ ਲਾਂਗੇ ਇਹਦੀ। ਦੂਜਾ ਸੂਆ ਝੋਟੀ ਹੈ ਇਹ। ਅੱਜ ਬਾ- ਗੱਲਬਾਤ ਆਪਾਂ ਬਾਈ ਨਾਲ ਕਰਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਬਾਈ ਨਾਮ ਦੱਸਿਓ।
ਬਾਜਿੰਦਰ ਸਿੰਘ ਜੀ।
ਕੀ ਨਾਮ ਹੈ?
ਬਾਜਿੰਦਰ ਸਿੰਘ ਜੀ।
ਬਾਜਿੰਦਰ ਸਿੰਘ। ਮੋਬਾਈਲ ਨੰਬਰ ਬਾਈ?
ਚੁਰਾਨਵੇਂ ਛੇ ਸੌ ਚੌਂਤੀ ਜੀ।
ਹਾਂਜੀ।
ਪੰਦਰਾਂ ਨੌ ਸੌ ਤਰੇਹਠ ਜੀ।
ਚੁਰਾਨਵੇਂ ਛੇ ਸੌ ਚੌਂਤੀ ਪੰਦਰਾਂ ਨੌ ਸੌ ਤਰੇਹਠ।
ਹਾਂਜੀ।
ਕਿੰਨਵਾਂ ਸੂਆ ਬਾਈ ਝੋਟੀ ਇਹ?
ਦੂਸਰੇ ਸੂਏ ਜੀ।
ਘਰ ਦੀ ਆ ਬਾਈ ਆਪਣੀ?
ਹਾਂਜੀ ਹਾਂਜੀ।
ਪਹਿਲੇ ਸੂਏ ਦੁੱਧ ਕਿੰਨਾ ਦਿੱਤਾ ਹੈ?
ਪਹਿਲੇ ਸੂਏ ਦਸ ਲੀਟਰ ਦੁੱਧ ਦਿੱਤਾ ਜੀ।
ਦਸ ਲੀਟਰ।
ਹਾਂਜੀ।
ਕਹਿ ਕਿੰਨੇ ਹੋ ਗਏ ਹੁਣ ਸੂਈ ਨੂੰ?
ਹੁਣ ਇਹ ਪਰਸੋਂ ਸੂਈ ਹੈ ਜੀ।
ਪਰਸੋਂ?
ਹਾਂਜੀ।
ਹੁਣ ਦੁੱਧ ਬੌਲਾ ਕਿੰਨਾ ਹੈ?
ਹੁਣ ਇਸ ਟਾਈਮ ਹੈਗਾ ਅੱਠ ਨੌ ਲੀਟਰ ਜੀ।
ਅੱਠ ਨੌ ਲੀਟਰ। ਮੁੱਲ ਬਾਈ ਇਹਦਾ ਕੀ ਕਰਦੇ ਆਪਾਂ?
ਇਹਦਾ ਇੱਕ ਚਾਲੀ ਕਰਦੇ ਹਾਂ।
ਇੱਕ ਲੱਖ ਚਾਲੀ ਹਜ਼ਾਰ।
ਹਾਂਜੀ।
ਮਾਨਤਾਨ ਹੋ ਜੂ ਇਹ ਚੋਂ?
ਹਾਂਜੀ, ਮਾਨਤਾ।
ਤੋਰੋਂਗੇ ਬਾਈ ਇਹਨੂੰ? ਦੂਜਾ ਸੂਆ ਦੋਸਤੋ ਝੋਟੀ ਇਹ ਸੂਈ ਹੈਗੀ ਤੇ ਪਰਸੋਂ ਸੂਈ ਹੈ ਤੇ ਅੱਠ ਨੌ ਲੀਟਰ ਬੌਲਾ ਹੁਣ ਤਿਆਰ ਹੈ ਤੇ ਪਹਿਲੇ ਸੂਏ ਝੋਟੀ ਨੇ ਦਸ ਕਿਲੋ ਦੁੱਧ ਦਿੱਤਾ ਹੈਗਾ। ਢਾਂਚਾ ਚੰਗਾ ਹੈ, ਬੇਲ ਲੰਮੀ ਹੈ, ਕੱਦ ਕਾਠ ਚੰਗਾ ਝੋਟੀ ਦਾ, ਬੂਰੀ ਝੋਟੀ ਹੈਗੀ। ਥਣ ਬਹੁਤ ਸੋਹਣਾ ਲੱਗਿਆ, ਹੱਥੀ ਚਵਾਈ ਵਾਲਾ ਮੁੱਠੀ ਵਾਲਾ ਥਣ ਹੈਗਾ, ਇੱਕੋ ਜਿਹਾ ਇੱਕੋ ਜਿਹੇ ਗੈਪ ਤੇ ਲੱਗਿਆ ਥਣ। ਆ ਇਹਦਾ ਮਗਰ ਕੱਟਾ ਖੜਾ ਹੈਗਾ। ਹਵਾਨਾ ਤੁਸੀਂ ਪਿਛਲੇ ਪਾਸੋਂ ਸਮਾਰ ਕੇ ਦੇਖ ਲਓ, ਮੈਂ ਤੁਹਾਨੂੰ ਦੂਜੀ ਸਾਈਡ ਤੋਂ ਵੀ ਦਿਖਾ ਦਿੰਦਾ। ਸੋ ਆਹ ਅੱਗੋਂ ਦੇਖ ਲਓ ਦੋਸਤੋ ਇਹਨੂੰ, ਸੋਹਣੀ ਝੋਟੀ ਹੈਗੀ। ਇੱਕ ਲੱਖ ਚਾਲੀ ਹਜ਼ਾਰ ਬਾਈ ਇਹਦਾ ਮੁੱਲ ਮੰਗਦਾ, ਬਾਕੀ ਇਹ ਫਿਕਸ ਨਹੀਂ ਹੁੰਦਾ, ਮਾਣ ਤਾਣ ਇਹਦੇ ਵਿੱਚ ਹੋ ਜਾਂਦਾ ਹੁੰਦਾ। ਪਿੰਡ ਵੀਰ ਦਾ ਲਾਲਿਆਣਾ, ਤਹਿਸੀਲ ਤਲਵੰਡੀ ਸਾਬੋ ਹੈ ਤੇ ਜ਼ਿਲ੍ਹਾ ਬਠਿੰਡਾ ਹੈ। ਜਿਹੜੇ ਵੀ ਭਰਾ ਨੂੰ ਚੰਗੀ ਲੱਗੀ ਦੋਸਤੋ, ਨੰਬਰ ਵੀਰ ਦਾ ਸਕਰੀਨ ਤੇ ਚੱਲਦਾ ਰਹਿਣਾ, ਤੁਸੀਂ ਕੰਟੈਕਟ ਕਰ ਲਿਓ। ਸੋ ਧੰਨਵਾਦ ਦੋਸਤੋ ਵੀਡੀਓ ਨੂੰ ਐਂਡ ਤੱਕ ਦੇਖਣ ਲਈ। ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।